ਆਪਣੀ ਕੁੜੀ ਭੇਜ ਦੇਈਂ ਡੇਰੇ ਤੇ। ਰੋਟੀ ਪਾਣੀ ਪਕਾ ਦਿਆ ਕਰੂ। ਤੈਨੂੰ 10 ਦਿਨ ਹੋ ਗਏ ਕਹਿੰਦਿਆਂ, ਕੁੜੀ ਭੇਜ ਦੇ, ਕੁੜੀ ਭੇਜ ਦੇ। ਤੇਰੀ ਇੰਨੀ ਹਿੰਮਤ, ਤੂੰ ਮੇਰਾ ਆਖਾ ਮੋੜੇ? ਲੱਤਾਂ ਤੋੜਦਾ ਸਾਲੇ ਦੀਆਂ। ਦੇਖਦਾ ਕੌਣ ਛਡਾਉਂਦਾ ਕੁੜੀ ਮੇਰੇ ਕੋਲੋਂ।
ਉਹ ਤਾਂ ਸਹੀ ਵਕਤ ਤੇ ਡੀਐਸਪੀ ਨੇ ਕੁੜੀ ਛੁਡਾ ਲਈ, ਪਰ ਉਹਨੂੰ ਅਰੈਸਟ ਕਰਨ ਦੀ ਪਾਵਰ ਡੀਐਸਪੀ ਕੋਲ ਵੀ ਨਹੀਂ ਸੀ।
ਮੈਂ ਵੀ ਕਈਆਂ ਸਾਲਾਂ ਤੋਂ ਇਹਦੇ ਬਾਰੇ ਸੁਣਦਾ ਆ ਰਿਹਾ, ਪਰ ਇਹਨੂੰ ਕਿਸੇ ਨੇ ਹੱਥ ਪਾਉਣ ਦੀ ਜੁਰਤ ਨਹੀਂ ਕੀਤੀ। ਕੌਣ ਹੈ, ਕਿੱਥੋਂ ਆਇਆ ਤੇ ਇੰਨਾ ਤਾਕਤਵਰ ਕਿੱਦਾਂ ਬਣ ਗਿਆ?
<laughs> ਓ ਜੱਸਿਆ, ਉਹ ਤੇਰੇ ਵੱਸ ਦਾ ਰੋਗ ਨਹੀਂ। ਵੱਡਾ ਗੁੱਡ ਫਾਈਟਰ। ਜਾ, ਜਾ ਕੇ ਜਵਾਕਾਂ ਨਾਲ ਖੇਡ।
ਕਤਲ ਕਰਨ ਤੋਂ ਬਾਅਦ ਜੱਸੇ ਨੇ ਬਾਬਿਆਂ ਦੇ ਡੇਰੇ ਸ਼ਰਨ ਲੈ ਲਈ, ਕਿਉਂਕਿ ਪੰਜਾਬ ਦੇ ਹਾਲਾਤ ਇੰਨੇ ਬੁਰੇ ਸਨ ਕਿ ਪੁਲਿਸ ਵੀ ਇਹਨਾਂ ਡੇਰਿਆਂ 'ਚ ਵੜਨ ਤੋਂ ਕਤਰਾਉਂਦੀ ਸੀ। ਜੱਸਾ ਸੇਵਾ ਕਰਕੇ ਡੇਰਾ ਮੁਖੀ ਦੇ ਬਹੁਤ ਕਰੀਬੀ ਬਣ ਗਿਆ। ਇੱਕ ਦਿਨ ਖਬਰ ਆਈ ਕਿ ਡੇਰਾ ਮੁਖੀ ਨੂੰ ਸ਼੍ਰੀ ਹਜ਼ੂਰ ਸਾਹਿਬ ਜਾਂਦਿਆਂ ਖਾੜਕੂਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ। ਇਸੇ ਗੱਲ ਦਾ ਫਾਇਦਾ ਚੁੱਕਦਿਆਂ ਘੋਲੇ ਨੇ ਆਪਣੇ ਆਪ ਨੂੰ ਡੇਰਾ ਮੁਖੀ ਘੋਸ਼ਿਤ ਕਰ ਦਿੱਤਾ ਤੇ ਡੇਰਾ ਮੁਖੀ ਦੇ ਕਬਜ਼ੇ ਹੇਠ ਦੇ ਸਾਰੇ ਡੇਰਿਆਂ ਤੇ ਆਪਣਾ ਕਬਜ਼ਾ ਕਰ ਲਿਆ। ਪਰ ਕਿਸੇ ਵੀ ਜਥੇਬੰਦੀ ਨੇ ਉਹਨੂੰ ਮਾਨਤਾ ਨਾ ਦਿੱਤੀ ਤੇ ਨਾ ਹੀ ਉਸ ਦੀ ਦਸਤਾਰਬੰਦੀ ਕੀਤੀ, ਬਲਕਿ ਸਾਰੀਆਂ ਜਥੇਬੰਦੀਆਂ ਨੇ ਘੋਲੇ ਦਾ ਬਾਈਕਾਟ ਕੀਤਾ। ਉਸਨੇ ਡੇਰਿਆਂ ਨੂੰ ਆਪਣੀ ਅਯਾਸ਼ੀ ਦਾ ਅੱਡਾ ਬਣਾਉਣਾ ਸ਼ੁਰੂ ਕਰ ਦਿੱਤਾ।
ਵੇ ਕੰਮ ਧੰਦਾ ਤਾਂ ਤੂੰ ਕੁਝ ਕਰਦਾ ਨਹੀਂ, ਤੇ ਆਹ ਸਾਈਕਲ ਕਿੱਥੋਂ ਚੁੱਕੀ ਫਿਰਦਾ ਐਂ?
ਓ ਮਾਂ, ਤੈਨੂੰ ਕਿਹਨੇ ਕਹਿ ਤਾ ਕਿ ਮੈਂ ਕੰਮ ਨਹੀਂ ਕਰਦਾ? ਮੇਰਾ ਬਹੁਤ ਵਧੀਆ ਕੰਮ ਹੈ ਇੰਪੋਰਟ ਐਕਸਪੋਰਟ ਦਾ।
ਉਹ ਕੀ ਹੁੰਦਾ ਹੈ?
ਉਹ ਹੁੰਦਾ ਹੈ ਇੱਧਰ ਦਾ ਮਾਲ ਉੱਧਰ ਤੇ ਉੱਧਰ ਦਾ ਮਾਲ ਇੱਧਰ। ਉਹਨੂੰ ਛੱਡ ਤੂੰ, ਮੈਂ ਤੇਰੇ ਵਾਸਤੇ ਇਹ ਸੂਟ ਲੈ ਕੇ ਆਇਆ, ਦੇਖ।
ਪੁੱਤ, ਮੇਰੇ ਲਈ?
ਹਾਂ। 3000 ਰੁਪਇਆ ਤੇ ਮਾਲ ਵਧੀਆ ਹੋਣਾ ਚਾਹੀਦਾ। ਜੇ ਗੜਬੜ ਹੋਈ ਨਾ, ਦੁੱਗਣੇ ਵਾਪਸ ਲਊਂਗਾ।
ਖਰਾ ਦੁੱਧ ਹੈ।
500 ਰੁਪਇਆ।
ਇਹ ਕਾਹਦੇ ਹੁਣ?
ਇੱਕ ਛੋਟਾ ਜਿਹਾ ਕੰਮ ਆ ਮੇਰਾ, ਸਮਾਨ ਆ ਮੇਰਾ ਇੱਕ, ਸੰਭਾਲ ਕੇ ਰੱਖੀਂ। ਪੁਲਿਸ ਅੱਜ ਕੱਲ੍ਹ ਥੋੜ੍ਹੀ ਤੇਜ਼ ਹੋ ਗਈ ਆ, ਮੇਰਾ ਵੀ ਨਾਮ ਹਿੱਟ ਲਿਸਟ ਵਿੱਚ ਆ। ਥੋੜ੍ਹੇ ਦਿਨ ਸੰਭਾਲ ਕੇ ਰੱਖ ਲਾ, ਫਿਰ ਮੈਂ ਆਪ ਹੀ ਵੇਖ ਲੂੰ।
ਜਾਨੇ ਮਨ, ਤੇਰੇ ਬਿਨਾਂ ਜੀ ਨਹੀਂ ਲੱਗਿਆ, ਤੈਨੂੰ ਲੈਣ ਆਇਆ, ਚੱਲ ਚਲੀਏ।
ਮੂਹਰੇ ਆਪਣਾ ਹੀ ਆ ਚਰੀ ਦਾ ਖੇਤ। ਇੰਨੀ ਮਿਹਨਤ ਕਾਹਨੂੰ ਕਰਦੀ ਆ, ਇੱਥੋਂ ਹੀ ਭਰੀ ਵੱਢ ਕੇ ਲੈ ਜਾ ਕਰ।
ਮੈਨੂੰ ਨਾ ਸਾਰਾ ਪਤਾ ਤੂੰ ਕਿੱਥੋਂ ਬੋਲਦਾ। ਆਪਦੀ ਨਾ ਬਾਂਦਰ ਵਰਗੀ ਬੂਥੀ ਨਾ ਬਣਵਾ ਲਈਂ, ਤੇ ਜੇ ਮੈਂ ਰੌਲਾ ਪਾਤਾ ਨਾ, ਸਾਰੇ ਪਿੰਡ ਤੋਂ ਛਿੱਤਰ ਖਾਏਂਗਾ।
ਅੱਛਾ।
ਆਇਆ ਵੱਡਾ।
ਭਾਊ, ਅੱਜ ਇਹਨੇ ਸਹੇਲੀ ਨੂੰ ਮਿਲਣ ਜਾਣਾ, ਕੋਕਾ ਜਿਹਾ ਮਾਲ ਦੇ ਦੇ, ਜਮਾ ਖਰਾ।
100 ਰੁਪਇਆ ਕੱਢ।
100 ਰੁਪਏ? ਆ ਲੈ, ਲੈ।
ਲੈ ਬਈ, ਇਹ ਚ ਪਾ ਦੇ।
ਦਿਖਾ। ਉਹ ਭਾਊ, ਮਾਲ ਤਾਂ ਖਰਾ ਹੈ ਨਾ?
ਮੈਂ ਕਿਹੜਾ ਮੱਝ ਚੋਈ ਐ, ਜਿਹੜਾ ਨਾਲ ਦੇ ਦੇਸੋਂ ਆਉਂਦਾ ਉਹੀ ਐ।
ਉਹ ਭਾਊ, ਤੂੰ ਤਾਂ ਗੁੱਸਾ ਹੀ ਕਰ ਗਿਆ ਯਾਰ। ਉਹ ਪੀਜੀ ਵਾਲੀ ਭਾਬੀ ਨੂੰ ਵੀ ਤਾਂ ਪਤਾ ਲੱਗੇ ਪਿੰਡਾਂ ਵਾਲੇ ਜੱਟ ਕੀ ਚੀਜ਼ ਐ।
ਚਲੋ ਨਿਕਲੋ ਹੁਣ।
ਚੱਲ ਆ ਜਾ ਓਏ, ਦੇਖੀਂ ਤੇਰਾ ਬਣਦਾ ਸਰੂਰ ਅੱਜ, ਗੁੱਡੀਆਂ ਘੁਮਾ ਦੂ।
ਸੁੱਖੇ, ਵੇ ਪੁੱਤ ਸੁਖਚੰਦ। ਹੈ ਕਮਲਾ, ਬੋਲਦਾ ਹੀ ਨਹੀਂ। ਵੇ ਸੁੱਖੇ, ਰੋਟੀ ਖਾ ਲੈ। ਅਰੇ ਵੇ ਪੁੱਤ, ਆ ਜਾ, ਰੋਟੀ ਖਾ ਲੈ।
ਮੈਂ ਨਹੀਂ ਖਾਣੀ, ਮੈਨੂੰ ਭੁੱਖ ਨਹੀਂ ਹੈਗੀ।
ਰੁੜ੍ਹ ਜਾਣਾ, ਖਰੇ ਕੀ ਕਰੀ ਜਾਂਦਾ। ਚੰਗਾ, ਮੈਂ ਲੱਗੀ ਆਂ ਸੌਣ।
ਤੂੰ ਆ? ਤੈਨੂੰ ਪਤਾ ਮੈਂ ਕਿੰਨਾ ਡਰ ਗਈ ਸੀ? ਆ ਤੇਰੀ ਅੱਖਾਂ ਨੂੰ ਕੀ ਹੋਇਆ?
ਕੁਛ ਨਹੀਂ, ਤੇਰੀ ਯਾਦ, ਸੁੱਤਾ ਨਹੀਂ ਸਾਰੀ ਰਾਤ।
ਓਏ, ਛੱਡ, ਕੋਈ ਦੇਖ ਲੂਗਾ, ਮਰਵਾਏਂਗਾ।
ਕੋਈ ਨਹੀਂ ਇੱਥੇ, ਕਿਉਂ ਡਰੀ ਜਾਂਦੀ ਹੈ?
ਅੱਜ ਗਰਮੀ ਜ਼ਿਆਦਾ ਨਹੀਂ?
ਕਿੱਥੇ ਗਰਮੀ? ਮੈਨੂੰ ਤਾਂ ਲੱਗ ਨਹੀਂ ਰਹੀ।
ਪਹਿਲਾਂ ਮੁੜਕਾ ਪੂੰਝ ਲੈ ਆਪਣਾ ਤੇ ਛੱਡ ਮੈਨੂੰ, ਮੈਂ ਪੱਠੇ ਖੋਤਨੇ ਆ।
ਗੱਲ ਸੁਣ, ਰੁਕ ਜਾ ਥੋੜ੍ਹੀ ਦੇਰ, ਪੱਠੇ ਮੈਂ ਖੋਤ ਦੂੰ। ਗਰਮੀ ਕੁਛ ਜ਼ਿਆਦਾ ਨਹੀਂ ਹੋ ਗਈ?
ਅੱਛਾ, ਮੈਨੂੰ ਤਾਂ ਨਹੀਂ ਲੱਗਦੀ। ਅੱਛਾ ਸੁਣ, ਇੱਕ ਕੰਮ ਕਰ, ਤੂੰ ਇੱਧਰੋਂ ਜਾ, ਮੈਂ ਇੱਧਰੋਂ ਜਾਨੀ ਆ।
ਤੂੰ ਚੱਲ, ਮੈਂ ਆਇਆ।
ਛੇਤੀ ਆਈਂ।